ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਮਰਹੂਮ ਗਾਇਕ Gurmit Bawa ਦੀ, ਜਿਨ੍ਹਾਂ ਨੂੰ ਗਾਇਕੀ ਦੇ ਖੇਤਰ ਦੇ ਵਿੱਚ ਭਾਰਤ ਸਰਕਾਰ ਨੇ ਪਦਮ ਭੂਸ਼ਣ ਦੇ ਨਾਲ ਨਵਾਜਿਆ ਸੀ। ਅੱਜ Gurmit Bawa ਇਸ ਦੁਨੀਆ ਤੇ ਨਹੀਂ ਹਨ। ਉਹਨਾਂ ਦੀ ਦੋ ਧੀਆਂ ਸੀ, ਇੱਕ ਦਾ ਨਾਮ ਸੀ ਲਾਚੀ ਬਾਵਾ, ਦੂਸਰਾ ਦਾ ਨਾਮ ਸੀ Glory Bawa। ਲੇਕਿਨ ਲਾਚੀ ਬਾਵਾ ਵੀ ਦੁਨੀਆ ਤੇ ਨਹੀਂ ਰਹੇ। ਉਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਜਾਂ ਕਹਿ ਦਈਏ ਪਰਵਰਿਸ਼ ਜਿਹੜੀ ਹੈ Glory Bawa ਕਰ ਰਹੀ ਹੈ। ਲੇਕਿਨ ਪਿਛਲੇ ਕੁਝ ਸਾਲਾਂ ਤੋਂ Glory Bawa financial problem ਦੀ ਮਾਰ ਹੇਠ ਆਈ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਕੇ ਕਹੀ ਸੀ ਕਿ ਅਸੀਂ ਪੰਜਾਬ ਨੂੰ ਛੱਡਣਾ ਚਾਹੁੰਦੇ ਹਾਂ। ਨਾ ਤੇ ਪੰਜਾਬ ਸਰਕਾਰ, ਨਾ ਪੰਜਾਬ ਦੇ ਲੋਕ Gurmit Bawa ਦੀ ਧੀ Glory Bawa ਦਾ ਹੱਥ ਫੜ ਰਹੇ ਨੇ। ਅਸੀਂ ਬਹੁਤ ਸਾਰਾ ਜਿਹੜਾ ਹੈ ਪ੍ਰੋਬਲਮ ਫੇਸ ਕਰ ਰਹੇ ਹਾਂ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਨੇ, ਉਹਨਾਂ ਨੇ ਵਾਰ-ਵਾਰ ਜਾ ਕੇ ਇਸ ਧੀ ਦੇ ਘਰ ਇੰਟਰਵਿਊ ਲਈਆਂ। ਉਸ ਨੇ ਆਪਣੇ ਦੁੱਖਾਂ ਦੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਮੇਰੇ ਮਾਤਾ ਜਿਹੜੇ ਸਵਰਗਵਾ ਸਵਰਗਵਾਸ ਹੋ ਚੁੱਕੇ ਨੇ Gurmit Bawa, ਕਿਵੇਂ ਉਹਨਾਂ ਨੇ ਪੰਜਾਬ ਅਤੇ ਪੰਜਾਬੀ ਗਾਇਕੀ ਦੀ ਸੇਵਾ ਕੀਤੀ। ਲੋਕਾਂ ਨੇ ਮਾਣ ਸਨਮਾਨ ਵੀ ਦਿੱਤਾ ਸੀ ਜਦੋਂ ਉਹ ਇਸ ਧਰਤੀ ਤੇ ਸੀ। ਲੇਕਿਨ ਹੁਣ ਲਾਚੀ ਬਾਵਾ ਵੀ ਇਸ ਦੁਨੀਆ ਤੇ ਨਹੀਂ ਰਹੇ। ਉਹਨਾਂ ਦੇ ਬੱਚੇ ਵੀ ਮੈਨੂੰ ਸਾਹਮਣੇ ਪੈਂਦੇ ਨੇ। ਲੇਕਿਨ ਜੇ ਗੱਲ ਕਰੀਏ, ਉਹਨਾਂ ਦੀ ਪ੍ਰਾਪਰਟੀ ਥੋੜ੍ਹੀ ਜਿਹੀ ਹੈ, ਕੁਝ ਦੁਕਾਨਾਂ ਸੀ, ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਵੀ ਕਰ ਲਿਆ ਹੈ। ਉਸਨੇ ਗੁਹਾਰ ਲਗਾਈ ਸੀ ਪੰਜਾਬ ਸਰਕਾਰ ਦੇ ਸਾਹਮਣੇ ਕਿ ਮੇਰੀ ਫਾਈਨੈਂਸ਼ੀਅਲ ਤੌਰ ਤੇ ਜਿਹੜੀ ਹੈਲਪ ਕੀਤੀ ਜਾਵੇ। ਇਸ ਨੂੰ ਲੈ ਕੇ ਯੂਟਿਊਬਰ ਚੈਨਲ ਵਾਰ-ਵਾਰ Glory Bawa ਦੇ ਘਰ ਗਏ ਅਤੇ ਉਸ ਦੇ ਨਾਲ ਜਾ ਕੇ ਮੀਟਿੰਗ ਕੀਤੀਆਂ, ਇੰਟਰਵਿਊਜ਼ ਕੀਤੀਆਂ। ਉਹਨੇ ਸਾਰੀ ਫੈਮਿਲੀ, ਸਾਰੇ ਪਰਿਵਾਰ ਦੇ ਦੁੱਖ ਦੱਸੇ ਕਿ ਕਿਸ ਤਰ੍ਹਾਂ ਫਾਈਨੈਂਸ਼ੀਅਲ ਪ੍ਰੋਬਲਮ ਜਿਹੜੀਆਂ ਨੇ ਇਹ ਸਮੁੱਚਾ ਪਰਿਵਾਰ ਅਸੀਂ ਫੇਸ ਕਰ ਰਹੇ ਹਾਂ। ਇਸ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ, ਜੋ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਉੱਥੋਂ ਦੇ ਡੀਐਸਪੀ ਨੇ ਲੱਖ ਲੱਖ ਰੁਪਏ ਦਾ ਚੈੱਕ ਕੱਟ ਕੇ ਉਹਨਾਂ ਨੂੰ ਜਿਹੜਾ ਭੇਟ ਕੀਤਾ ਸੀ। ਲੇਕਿਨ ਅੱਜ ਇੱਕ ਫਿਲਮੀ ਸਿਤਾਰੇ ਜਿਹੜੇ ਜਾਣ ਅਤੇ ਪਹਿਚਾਨ ਦੇ ਮੁਹਤਾਜ ਨੇ, ਮੈਂ ਗੱਲ ਕਰ ਰਿਹਾ ਹਾਂ Akashay kumar ਦੀ। Akashay kumar ਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੇਖੀ ਕਿ Glory Bawa, ਜਿਹੜੀ ਸੁਰਗਵਾਸੀ Gurmit Bawa ਦੀ ਧੀ, ਜਿਹੜੇ ਨੇ ਫਾਈਨੈਂਸ਼ੀਅਲ ਪ੍ਰੋਬਲਮ ਫੇਸ ਕਰ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ, ਆਪਣੀ ਫੈਮਿਲੀ ਲਈ ਅਤੇ ਪੰਜਾਬ ਨੂੰ ਛੱਡਣ ਦੀ ਗੱਲ ਕਰ ਰਹੇ ਨੇ।
ਜਿਵੇਂ ਵੀਡੀਓ ਉਹਨਾਂ ਦੇ ਹੱਥ ਵਿੱਚ ਆਈ, ਜਿਵੇਂ ਉਹਨਾਂ ਵੀਡੀਓ ਦੇਖੀ, ਉਹਨਾਂ ਦਾ ਮਨ ਭਰ ਆਇਆ ਇਸ ਫਿਲਮੀ ਸਿਤਾਰੇ ਦਾ। ਹਾਲਾਂਕਿ Akashay kumar ਤੇ ਪੰਜਾਬ ਦੇ ਲੋਕਾਂ ਨੇ ਬੜੇ ਇਲਜ਼ਾਮ ਲਾਏ ਨੇ, ਇਹ ਸੱਚਾ ਪੰਜਾਬੀ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕਰਦਾ, ਇਹ ਪੰਜਾਬ ਦੀ ਆਇਡੈਂਟੀਟੀ ਦੀ ਗੱਲ ਨਹੀਂ ਕਰਦਾ। ਲੇਕਿਨ ਅੱਜ Akashay kumar ਨੇ ਆਪਣੀ ਦਰਿਆਦਿਲੀ ਦਾ ਸਬੂਤ ਦਿੰਦੇ ਹੋਏ ਜਾਂ ਪੰਜਾਬੀਅਤ ਦਾ ਸਬੂਤ ਦਿੰਦੇ ਹੋਏ ਕਿ ਮੈਂ ਵੀ ਪੰਜਾਬ ਦੇ ਲੋਕਾਂ ਨਾਲ ਹਾਂ ਜਿਹੜੇ ਸੰਗੀਤ ਖੇਤਰ ਦੇ ਵਿੱਚ ਬਹੁਤ ਸਾਰੀਆਂ ਫਾਈਨੈਂਸ਼ੀਅਲ ਪ੍ਰੋਬਲਮ ਫੇਸ ਕਰ ਰਹੇ ਨੇ। ਅੱਜ ਉਹਨਾਂ ਨੇ ਬਿਨਾਂ Glory Bawa ਦੇ ਨਾਲ ਗੱਲਬਾਤ ਕੀਤੇ ਪੱਚੀ ਲੱਖ ਰੁਪਏ ਜਿਹੜਾ ਹੈ Glory Bawa ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ। ਜਦੋਂ Glory Bawa ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਕਿ ਮੈਨੂੰ ਬੈਂਕ ਤੋਂ ਫੋਨ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਫਿਲਮੀ ਐਕਟਰ Akashay kumar ਨੇ ਤੁਹਾਡੀ ਹੈਲਪ ਵਾਸਤੇ ਪੱਚੀ ਲੱਖ ਰੁਪਏ ਤੁਹਾਡੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ ਹੈ। ਇਸ ਨੂੰ ਲੈ ਕੇ Glory Bawa ਬਹੁਤ ਉਦਾਸ ਵੀ ਹੋਈ, ਉਹਦਾ ਮਨ ਵੀ ਭਰ ਆਇਆ ਅਤੇ ਉਹਨਾਂ ਨੇ ਖੁਸ਼ੀਆਂ ਵਾਲੇ ਹੰਝੂਆਂ ਦੇ ਨਾਲ ਫਿਲਮੀ ਸਿਤਾਰੇ, ਫਿਲਮੀ ਐਕਟਰ Akashay kumar ਦਾ ਧੰਨਵਾਦ ਕੀਤਾ। ਉਹਨੇ ਕਿਹਾ ਕਿ ਇਹੋ ਜਿਹੇ ਭਰਾਵਾਂ ਦਾ ਮੇਰੇ ਉੱਤੇ ਹੱਥ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬੀ ਜਗਤ ਨੂੰ ਹੋਰ ਬੁਲੰਦੀਆਂ, ਪੰਜਾਬੀ ਸੰਗੀਤ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਸਮੁੱਚੇ ਪੰਜਾਬ ਨੇ ਨਹੀਂ, ਲੇਕਿਨ ਜਿੱਥੇ ਵੀ ਪੰਜਾਬੀ ਵਸਦੇ ਨੇ ਪੂਰੇ ਸੰਸਾਰ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਉੱਥੇ ਪੰਜਾਬੀਆਂ ਨੇ Akashay kumar ਦੀ ਦਰਿਆਦਿਲੀ ਅਤੇ ਇਸ ਭੇਟ ਜਿਹੜੀ ਪੱਚੀ ਲੱਖ ਰੁਪਏ ਉਹਨਾਂ ਨੇ Glory Bawa ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੀ ਹੈ, ਉਸ ਨੂੰ ਲੈ ਕੇ Akashay kumar ਦਾ ਸਾਰੇ ਹੀ ਪੰਜਾਬੀਆਂ ਨੇ ਧੰਨਵਾਦ ਕੀਤਾ ਹੈ। ਹਾਲਾਂਕਿ ਜੇ ਗੱਲ ਕਰੀਏ Akashay kumar ਦੀ, Akashay kumar ਹਮੇਸ਼ਾ ਹੀ ਪੰਜਾਬੀਆਂ ਦੀ ਨਜ਼ਰ ਦੇ ਵਿੱਚ ਕਿਤੇ ਨਾ ਕਿਤੇ ਚੁੱਭਦੇ ਰਹੇ ਨੇ, ਕੰਟਰੋਵਰਸੀ ਲੈ ਕੇ, ਬਾਹਰ ਜਾਣ ਦੇ ਚੱਕਰਾਂ ਨੂੰ ਲੈ ਕੇ, ਫਿਲਮੀ ਚੱਕਰਾਂ ਨੂੰ ਲੈ ਕੇ। ਲੇਕਿਨ ਇਹ ਜਿਹੜਾ ਕੰਮ ਕੀਤਾ ਹੈ, ਇਹ ਸੇਵਾ ਕੀਤੀ ਹੈ Akashay kumar ਨੇ, ਇਸ ਦਰਿਆ ਦੇ ਇਸ ਦਰਿਆ ਦਿਲੀ ਦੇ ਲਈ ਸਾਰੇ ਹੀ ਪੰਜਾਬ ਦੇ ਲੋਕ ਅਤੇ ਜਿੱਥੇ ਪੰਜਾਬੀ ਵਸਦੇ ਨੇ ਪੂਰੇ ਵਰਲਡ ਦੇ ਵਿੱਚ, ਉਹਨਾਂ ਨੇ ਇਸ ਦਰਿਆ ਦਿਲੀ ਲਈ Akashay kumar ਅਤੇ Glory Bawa ਨੇ ਧੰਨਵਾਦ ਕੀਤਾ ਹੈ।